ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸੰਡੇ ਹੋ ਗਿਆ ਜੀ ਅੱਜ। ਸਹਿਜ ਨਹਾ ਲਿਆ ਸੀ ਸੁਬਾਹ ਤੇ ਆਪਾਂ ਹੁਣ ਸਹਿਜ ਦੇ ਵਾਲ ਇਕੱਠੇ ਕਰੀ ਜਾਂਦੇ ਹਾਂ। ਤੇ ਅੱਜ ਸਵੇਰੇ ਆਇਆ ਸੀ ਜੀ ਮੀਂਹ। ਮੀਂਹ, ਹਨੇਰੀ, ਬਹੁਤ ਕੁਛ ਆਇਆ ਸੀ। ਕਿੱਥੇ ਕਿੱਥੇ ਆਇਆ ਸੀ, ਸਾਰੇ ਦੱਸਿਓ ਭੈਣ ਭਰਾ ਜੀ। ਆਪਣੇ ਮੀਂਹ ਤਾਂ ਥੋੜ੍ਹੇ ਸੀ ਤੇ ਹਨੇਰੀ ਬਹੁਤ ਸੀ। ਅਸੀਂ ਉਹ ਤੋਂ
ਜਿਵੇਂ ਰੋਜ਼ ਕਰਦੀ ਹੁੰਦੀ ਉਵੇਂ ਕਰ ਦੇ।
ਬਾਹਲੀ ਸਿਰ ਨਹਾਤਾ ਵਾ, ਬਣਨਾ ਲੱਗ। ਤੇ ਆਪਾਂ ਲੈ ਕੇ ਜਾਣਾ, ਪੂਰੀ ਰੱਖ ਲਾ ਫਿਰ ਤੂੰ।
ਕੋਈ ਨਹੀਂ ਮੰਮੀ, ਉਹ ਸਾਰਾ ਚੱਕਿਆ ਹੀ ਜਾਊਗਾ।
ਭੁੱਲ ਭੁੱਲਣਾ।
ਨਹੀਂ ਨਹੀਂ ਭੁੱਲ।
ਤੇਰਾ ਵੀ ਰੱਖ ਕੇ ਜਾ ਕੇ ਬੜੀ ਖੁਸ਼ੀ ਹੋਈ।
ਹਾਂ, ਰੱਖ ਕੇ ਆਇਆ।
ਬੁੱਧੀ ਨਾਲ ਕਰੀ ਡੁੱਲ ਜਾਣਾ।
ਨਹੀਂ
ਆ ਤੇਲ ਵਾਲੀ ਬਾਲਟੀ ਨੂੰ ਸਿੰਕ 'ਚ ਮਾਰਿਆ ਜੀ। ਦਸੀ ਮਸਾਂ ਅੱਜ 10 ਕੁ ਮਿੰਟ ਉਹਨੇ 2 ਘੰਟੇ ਤਾਂ ਲਾਤੇ ਹੋਣੇ ਯਾਰ, ਹਨਾ? ਜਿਹਨੇ ਸਾਰਾ ਕੰਮ ਕਰਦੀ।
2 ਘੰਟੇ ਲਾ।
ਉਹਨੇ ਚੁੰਡੀਆਂ ਨਾਲ ਘਾਹ ਵੱਟਿਆ ਵਿਚਾਰੀ ਨੇ, ਐ ਵੇਖ ਲਾ ਤੂੰ। ਤੇ ਫੇਰ ਉਹਨੇ ਸਾਰਾ, ਮੈਨੂੰ ਆਂਹਦੀ, ਭੈਣੇ ਕੂੜਾ ਕਿੱਥੇ ਸੁੱਟ ਕੇ ਆਵਾਂ? ਮੈਂ ਕਿਹਾ ਵੀ ਉੱਧਰ ਸਾਰਾ ਬੱਠਲ ਲੈ ਲਾ, ਮੈਂ ਕਿਹਾ ਤੇ ਸਾਰਾ ਉੱਧਰ ਮਗਰ ਰੂੜੀ ਤੇ ਸਾਰਾ ਸੁੱਟਿਆ। ਚੱਲ ਆਂਹਦੀ ਠੀਕ ਹੈ। ਨਹੀਂ, ਇਹ ਨਾ ਕੰਮ ਬਹੁਤ ਸੋਹਣਾ ਕਰਦੀ ਹੈ ਵਿਚਾਰੀ, ਹਨਾ?
ਦੇ ਜੋਤ ਲਾ ਦੋ।
ਤੇਲ ਕਿੰਨਾ ਆ ਗਿਆ?
ਮੈਂ ਨਹੀਂ। ਚੱਲ ਨਹੀਂ ਤੇਰਾ।
ਕੱਲ੍ਹ ਨੂੰ ਲਿਆਵਾਂਗੇ।
ਨਹਾਉਣ ਵਾਲੇ ਕੱਪੜੇ ਕੁੱਪੜੇ ਕੱਢ ਕੇ ਰੱਖੋ ਆਪਦੇ ਸਾਰੇ।
ਮੈਂ ਤਾਂ ਕੱਢੇ ਪਏ ਆ ਬਸ।
ਮੇਰੇ ਨਾਲ ਵੀ ਥੱਕਿਆ ਰਹਿਣਾ, ਮੈਂ ਤਾਂ ਸਾਰਾ ਦਿਨ ਕੰਮ ਕਰਦੀ ਆ। ਅੱਜ ਮੇਰੇ ਤਾਂ ਰੋਟੀ ਲਾਉਣ ਨੂੰ ਵੀ ਘੱਟੋ ਘੱਟ 7:30 ਦਾ ਟਾਈਮ ਹੋ ਗਿਆ। 9 ਵੱਜ ਜਾਣੇ ਅੱਜ ਪੈਣ ਦਾ, 10 ਤਾਂ ਪੱਕੇ ਹੀ ਆ ਆਪਣੇ।
ਕੋਈ
ਅੱਜ ਅੱਧਾ ਘੰਟਾ ਲੇਟ ਤਾਂ ਆਪਾਂ ਦੁਕਾਨ ਤੋਂ ਹੀ ਆਏ।
ਫੇਰ ਕੀ ਹੈ, ਰੋਜ਼ ਹੀ ਲੇਟ ਆਉਂਦੇ ਆ।
ਚੰਗਾ ਭੈਣ ਜੀ, ਚਲੋ ਖਾ ਕੇ ਪਾਵਾਂਗੇ ਭਲਾ 10 ਵਜੇ।
ਹਾਂ ਬਸ।
ਹਾਂਜੀ, ਕੀ ਹਾਲ ਆ ਜੀ? ਆਪਾਂ ਆ ਗਏ ਸੀ ਦੁਕਾਨ ਤੇ। ਅੱਜ ਦਿਮਾਗ ਬਹੁਤ ਖਰਾਬ ਹੋਇਆ ਪਿਆ, ਪਤਾ ਨਹੀਂ ਕਾਹਤੋਂ ਜੀ। ਟੈਨਸ਼ਨ ਜੀ ਚ ਸੀਰੀਅਸ ਹੈ, ਮੂਡ ਬਹੁਤ ਖਰਾਬ ਹੈ। ਪਤਾ ਨਹੀਂ ਕੀ ਗੱਲ ਆ। ਬਸ ਮੈਂ ਤਾਂ ਜਦੋਂ ਕੋਈ ਕੰਮ ਧੰਦਾ ਕਰਨਾ ਹੁੰਦਾ, ਉਦੋਂ ਇਹੋ ਜਿਹੇ ਇਹੋ ਜਿਹੇ ਫੋਨ ਆਉਂਦੇ ਆ, ਮੇਰਾ ਦਿਮਾਗ ਖਰਾਬ ਹੋ ਜਾਂਦਾ। ਚਲੋ, ਕਿਸਮਤ ਹੁੰਦੀ ਹੈ ਅਲੱਗ ਅਲੱਗ, ਹੈ ਨਾ ਜੀ, ਸਾਰਿਆਂ ਦੀ। ਸਾਰਿਆਂ ਦੀ ਕੀ, ਮੇਰੀ ਤਾਂ ਬਾਹਲੀ ਮਾੜੀ ਹੈ। ਮੈਂ ਜਿਹਦਾ ਦਿਲੋਂ ਕਰਦੀ ਹਾਂ, ਜਿਹਦਾ ਸਭ ਦਾ ਦਿਲੋਂ ਕੀਤਾ, ਉਹਨੇ ਸਾਲਿਆਂ ਨੇ ਸਾਰਾ ਹੀ ਮੇਰਾ ਮਾੜਾ ਕੀਤਾ। ਚੰਗਾ ਤਾਂ ਕਿਸੇ ਨੇ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ ਜੀ, ਜਿਹਦੇ ਆਂਹਦੇ ਹੁੰਦੇ ਆ ਵੀ ਜਵਾਕ ਵੀ ਚੱਕ ਚੱਕ ਕੇ ਪਾਲੇ ਆ, ਕੁਛ ਕੀਤਾ ਜਿਹਦਾ, ਉਹੀ ਅੱਜ ਜ਼ਿਆਦਾ ਮਾੜਾ। ਇੱਕ ਸ਼ਖਸ ਇਹੋ ਜਿਹਾ ਦੁਨੀਆ 'ਤੇ ਅਤੇ ਜਿਹਦਾ ਇੰਨਾ ਕੀਤਾ, ਕਿਸੇ ਨਾਲ ਲੜ ਕੇ ਵੀ ਚੀਜ਼ ਉਹਨੂੰ ਦਵਾਈ ਹੋਣੀ, ਭਾਈ ਇਹ ਇਹਦੀ ਦਿਓ ਇਹਨੂੰ, ਇਹਦੇ ਕੋਲ ਇਹ ਚੀਜ਼ ਚਾਹੀਦੀ ਹੈ। ਅਤੇ ਅੱਜ ਉਹ ਇਨਸਾਨ ਸਾਰਿਆਂ ਨਾਲੋਂ ਜ਼ਿਆਦਾ ਮਾੜਾ ਮੈਨੂੰ ਹੀ ਕਹਿ ਰਿਹਾ। ਠੀਕ ਹੈ ਨਾ। ਮੈਂ ਨਾਂ ਲੈ ਕੇ ਨਹੀਂ ਦੱਸਦੀ, ਮੇਰੇ ਬਹੁਤ ਕਲੋਜ਼ ਰਿਸ਼ਤੇਦਾਰ ਆ, ਬਹੁਤ ਕਲੋਜ਼, ਠੀਕ ਹੈ, ਮੈਥੋਂ ਸੀਨੀਅਰ ਹੈ। ਅਤੇ ਚਲੋ ਕੋਈ ਗੱਲ ਨਹੀਂ ਜੀ, ਹੈ ਨਾ, ਹੁੰਦਾ ਇੱਦਾਂ। ਉਹ ਤਾਂ ਇਨਸਾਨ ਚੰਗਾ ਹੀ ਹੁੰਦਾ, ਆਪਾਂ ਹੀ ਮਾੜੇ ਹਾਂ, ਕਿ ਆਪਾਂ ਕੁਛ ਕਹਿੰਦੇ ਹਾਂ, ਬੋਲਦੇ ਹਾਂ, ਫਿਰ ਆਪਾਂ ਮਾੜੇ ਬਣ ਜਾਂਦੇ ਹਾਂ, ਹੈ ਨਾ। ਪਰ ਮੇਰਾ ਤਾਂ ਜਿਹਦਾ ਮੈਂ ਕੀਤਾ, ਜਿਹਦਾ ਮੈਂ ਦਿਲੋਂ ਕੀਤਾ ਉਹ ਵੀ, ਅਤੇ ਜਿਹਦਾ ਮੈਂ ਨਹੀਂ ਕੀਤਾ ਉਹ ਵੀ, ਮੈਨੂੰ ਤਾਂ ਸਾਰੇ ਮਾੜਾ ਕਹਿ ਕੇ ਜਾਂਦੇ ਆ। ਜਿਹੜੀਆਂ ਅਸੀਂ ਸਵੇਰੇ ਉੱਠੇ, ਧੰਦਾ ਵਧੀਆ ਸਾਰਾ ਕੁਛ ਸੀਗਾ। ਮੇਰੇ ਕੋਲ ਇੱਕ ਫੋਨ ਆਇਆ, ਮੇਰਾ ਦਿਮਾਗ ਖਰਾਬ ਕਰਤਾ ਜੀ ਉਹ ਫੋਨ ਨੇ। ਕੋਈ ਗੱਲ ਨਹੀਂ, ਕਿਸਮਤ ਆਪਦੀ ਆਪਦੀ ਹੈ, ਜਿਹਦਾ ਕੁਛ ਹੁੰਦਾ ਹੋ ਹੀ ਜਾਂਦਾ। ਅਤੇ ਬਲੋਕ ਅੱਜ ਦਾ ਆਪਾਂ ਇੱਥੇ ਕਰਦੇ ਹਾਂ ਖਤਮ। ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਬਲੋਕ ਨਾਲ। ਵਿਹੜੇ ਦੀ ਆਪਾਂ ਸਾਰੇ ਦੀ ਸਫਾਈ ਕਰਤੀ ਸੀਗੀ। ਸਹਿਜ ਅੱਜ ਘਰੇ ਐਤਵਾਰ ਆ, ਨਹਾ ਲਿਆ ਸੀ ਸਿਰ ਵਧੀਆ। ਕੱਪੜੇ ਕੁੱਪੜੇ ਧੋਤੇ ਤੇ ਸਾਂਭ ਤੇ ਅੰਦਰ ਹੀ ਪਏ ਆ, ਫਿਰ ਆਪਾਂ ਹੱਥ ਨੇ ਜੇ ਸਾਰੇ ਤਹਿਆਂ ਤੂਹਾਂ ਮਾਰ ਕੇ ਰੱਖ ਦਿਆਂਗੇ। ਅਤੇ ਹੋਰ ਵਧੀਆ ਜੀ, ਹੈ ਨਾ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਪਿਆਰੇ ਪਿਆਰੇ ਵਧੀਆ, ਹੈ ਨਾ ਜੀ। ਸਪੋਰਟ ਬਹੁਤ ਵਧੀਆ ਕਰਦੇ ਹੋ ਅੱਗੇ ਵੀ। ਪਲੀਜ਼ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ, ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਜੀ ਵੀਡੀਓ, ਤਾਂ ਕਿ ਤੁਹਾਨੂੰ ਸਾਰੀ ਗੱਲਬਾਤ ਵਧੀਆ ਸਮਝ 'ਚ ਆ ਸਕੇ। ਅੱਜ ਮੇਰਾ ਇੰਨਾ ਮੂਡ ਖਰਾਬ ਹੈ ਵੀ ਮੇਰਾ ਨਾ ਕਿਸੇ ਨਾਲ ਬੋਲਣ ਨੂੰ, ਗੱਲ ਕਰਨ ਨੂੰ ਜੀਅ ਨਹੀਂ ਕਰਦਾ। ਅਤੇ ਆਪਾਂ ਕੰਮ ਕਿਵੇਂ ਕਰਾਂਗੇ ਜੀ ਫਿਰ, ਜਦੋਂ ਆਪਣਾ ਮੂਡ ਹੀ ਖਰਾਬ ਹੋਊਗਾ? ਜੇ ਘਰੇ ਬੈਠੇ ਫੋਨ ਲਾ ਲਾ ਕੇ ਦਿਮਾਗ ਖਰਾਬ ਕਰ ਦਿੰਦੇ ਆ। ਅਗਲੇ ਇਹ ਨਹੀਂ ਨਾ ਪਤਾ ਹੁੰਦਾ ਅਗਲੇ ਨੇ ਕੰਮ ਕਰਨਾ, ਅਗਲੇ ਨੇ ਤਾਂ ਆਪਦੇ ਕਾਰੋਬਾਰ 'ਚ ਬਹਿਣਾ। ਜੇ ਆਪਣਾ ਦਿਮਾਗ ਕੰਮ ਸਹੀ ਕਰਦਾ ਹੋਊਗਾ ਤਾਂ ਆਪਣਾ ਕੰਮ ਵੀ ਫੇਰ ਹੀ ਹੋਊਗਾ। ਅਤੇ ਇੰਨਾ ਮੇਰਾ BP down ਹੋਇਆ ਹੋਇਆ, ਮੇਰਾ ਐਂ ਜੀਅ ਕਰਦਾ ਵੀ ਬਸ ਮੈਂ ਪੈ ਜਾਂ। ਅਤੇ ਪਰ ਹੁਣ ਜਿਹੜਾ ਕੰਮ ਹੈ ਉਹ ਜੇ ਮੈਂ ਨਾ ਕਰੂੰਗੀ ਤਾਂ ਜੀ ਫਿਰ ਅਗਲੇ ਨੂੰ ਟਾਈਮ 'ਤੇ ਆਪਾਂ ਕਿੱਥੋਂ ਦੇ ਦਿਆਂਗੇ ਕਰਕੇ, ਹੈ ਨਾ। ਅਤੇ ਚਲੋ ਜੀ, ਕੋਈ ਗੱਲ ਨਹੀਂ, ਹੈ ਨਾ, ਕਿਸਮਤ ਫਿਰ ਇੱਥੇ ਆ ਕੇ ਕਿਸਮਤ ਦਾ ਨਿਟਾਰਾ ਹੋ ਜਾਂਦਾ, ਹੈ ਨਾ। ਅੱਜ ਇੱਕ ਆਪਾਂ ਕਿਸੇ ਨੂੰ, ਬੱਚੇ ਨੂੰ ਪਿਆਰ ਕਰਦੇ ਹਾਂ, ਇੰਨਾ ਪਿਆਰ ਕਰਦੇ ਹਾਂ, ਆਪਾਂ ਉਹ ਬੱਚੇ ਨੂੰ ਐਂ ਕਹਿ ਦਿੰਦੇ ਹਾਂ, ਪੁੱਤ ਤੂੰ ਬਹੁਤ ਚੰਗਾ ਜਾਂ ਇਹ ਆ ਜਾਂ ਉਹ ਆ, ਉਹ ਬੱਚਾ ਵੀ ਆਪਾਂ ਨੂੰ ਮਾੜੇ ਸਮਝਣ ਲੱਗ ਜਾਂਦਾ ਜੀ, ਹੈ ਨਾ। ਚਲੋ ਠੀਕ ਹੈ ਜੀ, ਬੱਚੇ ਲਈ ਬੱਚੇ ਦਾ ਮਾਂ ਪਿਓ ਜ਼ਰੂਰੀ ਹੋ ਜਾਂਦਾ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਪਰ ਮੇਰੇ ਨਾਲ ਮੇਰੇ ਕਲੋਜ਼ ਰਿਸ਼ਤੇਦਾਰਾਂ ਨੇ ਮੈਨੂੰ ਬਹੁਤ ਮਾੜਾ ਬਣਾਇਆ ਹੋਇਆ, ਬਹੁਤ ਮਾੜਾ ਬਣਾਇਆ ਹੋਇਆ ਜੀ। ਅਤੇ ਚਲੋ ਕੋਈ ਨਹੀਂ, ਲੋਕਾਂ ਦੇ ਮੂੰਹ 'ਚੋਂ ਕੱਢ ਕੇ ਖੋਹ ਕੇ ਆਪਾਂ ਦਿੱਤਾ ਭੈਣ ਭਰਾਵਾਂ ਨੂੰ, ਆਪਦੇ ਚਾਹੁਣ ਵਾਲਿਆਂ ਨੂੰ, ਪਰ ਲੋਕਾਂ ਨੇ ਆਪਾਂ ਨੂੰ ਇਹ ਆਖਿਆ। ਕੋਈ ਗੱਲ ਨਹੀਂ, ਕਹੀ ਜਾਣ ਦੇ, ਕਹਿਣਾ ਵੀ ਚਾਹੀਦਾ, ਹੱਕ ਬਣਦਾ ਮਾੜਾ ਕਹਿਣਾ। ਚਲੋ ਕੋਈ ਨਹੀਂ ਜੀ, ਫਿਰ ਹੁਣ ਚੱਲੀ ਜਾਂਦਾ। ਪਰ ਦਿਲ ਅੱਜ ਇੰਨਾ ਦੁਖੀ ਹੈ ਵੀ ਰੋਣ ਲੱਗ ਜਾ, ਇੰਨਾ ਮਨ ਦੁਖੀ ਹੋ ਰਿਹਾ। ਪਰ ਆਪਾਂ ਆਪਦੇ ਆਪ 'ਤੇ ਸੰਭਾਲਣਾ ਆਪਾਂ ਨੂੰ, ਆਪਦੀ ਬੋਡੀ ਨੂੰ ਸਾਂਭਣਾ ਪੈਣਾ, ਆਪਦੇ ਕਾਰੋਬਾਰ ਨੂੰ ਸਾਂਭਣਾ ਪੈਣਾ। ਰੋ ਕੇ ਤਾਂ ਕੋਈ ਹੱਲ ਨਹੀਂ ਹੁੰਦਾ ਜੀ, ਹੈ ਨਾ। ਪਰ ਦੁੱਖ ਦੇਣ ਵਾਲੇ ਸਾਰਿਆਂ ਨਾਲੋਂ ਜ਼ਿਆਦਾ ਆਪਦੇ ਨੇੜ ਦੇ ਹੁੰਦੇ ਆ, ਇਹੀ ਦੁੱਖ ਦਿੰਦੇ ਆ। ਚਲੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਓਕੇ, ਬਾਏ ਬਾਏ।